ਢੰਗ ਦੇ ਨਾਲ ਚਲਾਉਣ ਦੇ ਲਈ ਕੈਂਪਸ ਮੈਨੇਜਰ ਨਿਯੁਕਤ ਕੀਤੇ ਗਏ ਹਨ। ਬੱਚਿਆਂ ਦੀ ਪੜ੍ਹਾਈ ਵੱਲ ਵਿਸ਼ੇਸ਼ ਧਿਆਨ ਦਿੰਦੇ ਹੋਏ ਅਧਿਆਪਕਾਂ ਦੀਆਂ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਹਨ। ਦੂਸਰੇ ਕਰਨ ਦੇ ਯੋਗ ਬਣ ਸਕਣਗੇ।
ਹੈਂ, ਕੋਈ ਨਹੀਂ,
ਅਸੀਂ ਮਾਪੇ ਵੀ ਚਾਹੁੰਦੇ ਹਾਂ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਆਪਣੀ ਮੰਜ਼ਿਲ ਪ੍ਰਾਪਤ ਕਰਨ, ਨੂੰ ਉੱਚਾ ਚੁੱਕਣ ਵਾਲੇ। ਸਰਕਾਰੀ ਸਕੂਲਾਂ ਵਿੱਚ ਵੱਖਰੇ ਵੱਖਰੇ ਮਿਸ਼ਨ ਚਲਾਏ ਜਾਂਦੇ ਨੇ। ਪਹਿਲਾਂ ਪੜ੍ਹੋ ਪੰਜਾਬ ਪ੍ਰੋਗਰਾਮ ਚਲਾਇਆ ਜਾ ਰਿਹਾ ਸੀ। ਉਸ ਤੋਂ ਬਾਅਦ ਇਸੇ ਹੀ ਕੜੀ ਤਹਿਤ ਮਿਸ਼ਨ ਸਮਰੱਥ 1 ਤੇ 2 ਪੂਰਾ ਹੋ ਚੁੱਕਿਆ ਹੈ ਤੇ ਅੱਜ ਕੱਲ੍ਹ ਮਿਸ਼ਨ ਸਮਰੱਥ 3 ਜੋ ਕਿ ਸੈਸ਼ਨ 2025-26 ਲਈ ਸਕੂਲਾਂ ਵਿੱਚ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਅਸੀਂ ਬੱਚਿਆਂ ਦੇ ਸਿੱਖਣ ਦੇ ਪੱਧਰਾਂ ਨੂੰ ਜਾਣ ਕੇ।
ਸਾਰੇ ਇਕੱਠੇ ਕਰ ਲਓ।
ਉਸ ਤੋਂ ਪਹਿਲਾਂ ਗੇਟ ਦੇ ਉੱਪਰ ਉਹਨਾਂ ਦਾ ਸਵਾਗਤ ਕੀਤਾ ਗਿਆ ਸੀ।
ਓਕੇ ਜੀ।
ਪ੍ਰਿੰਸੀਪਲ ਨਵਚੇਤਨ ਸਿੰਘ ਜੀ, ਪ੍ਰਿੰਸੀਪਲ ਤਜਿੰਦਰਪਾਲ ਸਿੰਘ ਜੀ। ਜਿਹੜਾ ਫੁੱਲ ਖੁਸ਼ਬੋਈ ਵਾਲਾ ਹਰ ਸੂਰਤ ਵਿੱਚ ਮਹਿਕੇਗਾ, ਇਹ ਬਾਲ ਕੇ ਸਾਨੂੰ ਤੁਹਾਡੇ ਆਉਣ ਦਾ ਮਿਲਿਆ ਹੁੰਗਾਰਾ ਹੈ। ਅੱਜ ਮੇਰੇ ਵੱਲੋਂ ਆਪ ਸਭ ਨੂੰ ਪੰਜਾਬ ਸਿੱਖਿਆ ਕ੍ਰਾਂਤੀ ਬਦਲਦਾ ਪੰਜਾਬ।
ਇਤਿਹਾਸਕ ਹੀ ਦਿਨ ਹੈ, ਕਿਉਂਕਿ ਉਹ ਬੜੇ ਰੇਅਰ ਮੋਮੈਂਟਸ ਹੁੰਦੇ ਹਨ ਜਦੋਂ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਵਿੱਦਿਅਕ ਅਦਾਰਿਆਂ ਦੇ ਵਿੱਚ ਪਹੁੰਚਦੀਆਂ ਹਨ। ਸੋ ਸਰਕਾਰ ਵੱਲੋਂ ਜੋ ਸਿੱਖਿਆ ਕ੍ਰਾਂਤੀ ਦਾ ਨਾਅਰਾ ਦਿੱਤਾ ਗਿਆ ਹੈ।
ਸਤਿ ਸ਼੍ਰੀ ਅਕਾਲ, ਮੈਂ ਰਜਿੰਦਰ ਕੌਰ, ਪ੍ਰਾਇਮਰੀ ਸਕੂਲ ਬਿਸ਼ਨਪੁਰ ਜੱਟਾਂ ਅਤੇ ਮਿਡਲ ਸਕੂਲ ਬਿਸ਼ਨਪੁਰ ਜੱਟਾਂ ਦੇ ਸਾਰੇ ਸਟਾਫ ਵੱਲੋਂ ਆਏ ਆਪਣੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਦੇਵ ਸਿੰਘ ਲਾਖਣਾਂ ਅਤੇ ਉਹਨਾਂ ਦੇ ਨਾਲ ਹੋਰ ਆਏ ਜਿਹੜੇ ਸਾਰੇ ਮਹਿਮਾਨਾਂ ਦਾ ਧੰਨਵਾਦ ਕਰਦੀ ਹਾਂ ਅਤੇ ਮੋਸਟ welcome ਕਰਦੀ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਵੱਲੋਂ ਜੋ ਵੀ ਸਿੱਖਿਆ ਕ੍ਰਾਂਤੀ ਮੁਹਿੰਮ ਹੇਠ ਜੋ ਵੀ ਸਕੂਲਾਂ ਦੀ ਨੁਹਾਰ ਬਦਲਣ ਲਈ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਨੇ, ਜਿਵੇਂ ਕਿ ਕਮਰਿਆਂ ਦੀ ਉਸਾਰੀ, ਚਾਰ ਦੀਵਾਰੀ ਅਤੇ ਹੋਰ ਬਹੁਤ ਸਾਰੀਆਂ ਗ੍ਰਾਂਟਾਂ, ਉਹਨਾਂ ਦੇ ਅਧੀਨ ਜੋ ਸਾਡੇ ਸਕੂਲਾਂ ਨੂੰ, ਦੋਨਾਂ ਸਕੂਲਾਂ ਨੂੰ ਚਾਰ ਦੀਵਾਰੀ ਦੀ ਉਸਾਰੀ ਲਈ ਗ੍ਰਾਂਟ ਪ੍ਰਾਪਤ ਹੋਈ। ਪ੍ਰਾਇਮਰੀ ਸਕੂਲ ਨੂੰ 3.5 ਲੱਖ ਅਤੇ ਮਿਡਲ ਸਕੂਲ ਨੂੰ 4.5 ਲੱਖ, 4.5 ਲੱਖ ਜਿਹੜੀ ਉਹ ਗ੍ਰਾਂਟ ਪ੍ਰਾਪਤ ਹੋਈ। ਉਸ ਦੇ ਅਧੀਨ ਅਸੀਂ ਸਕੂਲ ਦੀ ਸਾਰੀ ਚਾਰ ਦੀਵਾਰੀ ਬਣਾਈ ਅਤੇ ਸਕੂਲ ਦੀ ਨੁਹਾਰ ਨੂੰ ਬਦਲਿਆ। ਇਸ ਕਰਕੇ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ, ਸੀਐਮ ਪੰਜਾਬ, ਅਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ
ਮੈਂ ਸੁਖਲੀਨ ਕੌਰ, ਸਰਕਾਰੀ ਮਿਡਲ ਸਕੂਲ ਬਿਸ਼ਨਪੁਰ ਜੱਟਾਂ ਤੋਂ ਇੰਚਾਰਜ ਹਾਂ ਅਤੇ ਮੈਂ ਸਿੱਖਿਆ ਕ੍ਰਾਂਤੀ ਤਹਿਤ ਚੱਲ ਰਹੇ ਵਿਕਾਸ ਕਾਰਜਾਂ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਡੇ ਸਕੂਲਾਂ ਦੀ ਦਿੱਖ ਬਦਲਣ ਲਈ ਅਤੇ ਇਹਨਾਂ ਦੀ ਨੁਹਾਰ ਵਧੀਆ ਕਰਨ ਲਈ ਜੋ ਵੀ ਉਪਰਾਲੇ ਕੀਤੇ ਹਨ, ਜਿਵੇਂ ਕਿ ਇਸ ਆਲੇ ਦੁਆਲੇ ਨੂੰ ਸੁੰਦਰ ਬਣਾਉਣ ਲਈ ਸਾਨੂੰ ਪੰਜਾਬ ਸਰਕਾਰ ਨੇ 4.5 ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਸੀ, ਜੋ ਕਿ ਅਸੀਂ ਆਪਣੇ ਸਕੂਲ ਦੀ ਦਿੱਖ ਨੂੰ ਸੋਹਣਾ ਬਣਾਉਣ ਲਈ ਵਰਤੋਂ ਕੀਤੀ ਹੈ SMC committee ਦੇ ਨਿਯਮਾਂ ਦੇ ਤਹਿਤ। ਇਸ ਤੋਂ ਇਲਾਵਾ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਬਹੁਤ ਹੀ ਧੰਨਵਾਦੀ ਹਾਂ, ਆਪਣੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੇ ਵੀ ਬਹੁਤ ਹੀ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਦੀ ਦਿੱਖ ਨੂੰ ਬਦਲਣ ਲਈ ਅੱਜ ਜੋ ਸਰਦਾਰ ਗੁਰਦੇਵ ਸਿੰਘ ਲਾਖਣਾ ਜੀ ਦੁਆਰਾ ਚਾਰ ਦੀਵਾਰੀ ਦੀ ਦੀਵਾਰ ਦਾ ਉਦਘਾਟਨ ਕੀਤਾ ਗਿਆ ਹੈ, ਲੋਕਾਂ ਨੂੰ ਸਮਰਪਿਤ ਕੀਤੀ ਗਈ ਹੈ, ਉਹਦੇ ਲਈ ਅਸੀਂ ਉਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਅਤੇ ਅਸੀਂ ਆਸ ਕਰਦੇ ਹਾਂ ਕਿ ਇਹ ਸਰਕਾਰ ਸਾਨੂੰ ਅੱਗੇ ਤੋਂ ਵੀ ਇਹੋ ਜਿਹੀਆਂ ਸੁਵਿਧਾਵਾਂ ਇਸੇ ਪ੍ਰਕਾਰ ਦਿੰਦੀ ਰਹੇਗੀ। ਇਸ ਲਈ ਸਾਡੇ ਸਾਰੇ ਸਕੂਲ ਦੇ ਸਟਾਫ ਵੱਲੋਂ ਅਤੇ ਸਾਡੇ ਸਕੂਲ ਦੇ ਸਾਰੇ ਵਿਦਿਆਰਥੀਆਂ ਅਤੇ ਪਿੰਡ ਵਾਸੀਆਂ ਵੱਲੋਂ ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ। ਧੰਨਵਾਦ।
ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਦਿੱਤੀਆਂ ਹੋਈਆਂ ਗ੍ਰਾਂਟਾਂ, ਜਿਹੜੀ 6 ਲੱਖ ਰੁਪਏ ਦੀ ਗ੍ਰਾਂਟ ਇੱਥੇ ਚਾਰ ਦੀਵਾਰੀ ਵਾਸਤੇ ਆਈ, ਉਸ ਦਾ ਉਦਘਾਟਨ ਕਰਨ ਲਈ ਪਹੁੰਚੇ ਹਾਂ ਔਰ ਇਹਨਾਂ ਨੂੰ ਲੋਕਾਂ ਦੇ ਸਮਰਪਿਤ ਕੀਤਾ ਹੈ। ਸਾਡੇ ਬੱਚਿਆਂ ਦੇ ਵਾਸਤੇ, ਸਾਡੇ ਜਿਹੜੇ ਸਕੂਲਾਂ ਵਾਸਤੇ ਸਰਕਾਰੀ ਗ੍ਰਾਂਟਾਂ ਆਈਆਂ ਸਨ, ਉਹਨਾਂ ਨੂੰ ਵਰਤੋਂ ਵਿੱਚ ਲਿਆ ਕੇ ਅੱਜ ਲੋਕ ਅਰਪਣ ਕੀਤਾ, ਬੜੀ ਖੁਸ਼ੀ ਦੀ ਗੱਲ ਹੈ। ਔਰ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਔਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਜਿਨ੍ਹਾਂ ਨੇ ਸਾਡੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲੀ ਔਰ ਜਿਹੜੇ ਲੋਕਾਂ ਦੇ ਲਈ ਤੇ ਜਿਹੜਾ ਸਭ ਤੋਂ ਲੋੜੀਂਦਾ ਵਿੱਦਿਆ ਸੀ ਜਿਹੜੀ ਸਾਡੇ ਬੱਚਿਆਂ ਵਾਸਤੇ, ਉਹ 'ਤੇ ਕੰਮ ਕਰ ਰਹੇ ਨੇ।
ਜੀ ਸਰ, ਇੱਕ ਸਮੱਸਿਆ ਸਰਪੰਚ ਦੀ ਆਈ ਸੀ, ਉਹ ਨਾਲ ਦੇ ਪਿੰਡ ਬਿਸ਼ਨਪੁਰ ਰਾਈਆਂ ਵਾਲੇ ਨਾਲ ਬਾਰੇ ਕਹਿ ਰਹੇ ਸੀ, ਉਹਨਾਂ ਦੀ।
ਉਹ ਵੇਖੋ ਜੀ, ਸਾਡੇ ਸਰਕਾਰ ਨੇ ਬੜਾ ਪਾਰਦਰਸ਼ੀ ਹੈ। ਜਿੰਨੇ ਵੀ ਸਾਡੇ ਟੀਚਰ ਸਾਹਿਬਾਨ, ਇਹਨਾਂ ਨੂੰ ਪਤਾ ਹੈ, ਇਹ ਜਿਹੜਾ ਵੀ ਸਰਕਾਰ ਇਹਨਾਂ ਦੇ ਸਕੂਲ ਵਿੱਚ ਕੰਮ ਹੋਣ ਵਾਲਾ ਕੋਈ ਵੀ ਹੈ, ਉਹ ਸਾਡਾ ਆਨਲਾਈਨ ਉਹਨਾਂ ਦੀ ਡਿਮਾਂਡ ਭੇਜਦੇ ਨੇ ਔਰ ਇਹਨਾਂ ਨੂੰ ਹੀ ਸਿੱਧੀ ਡਾਇਰੈਕਟ ਗ੍ਰਾਂਟ ਭੇਜੀ ਜਾਂਦੀ ਔਰ ਇਹ ਕਾਰਜ ਕਰਾਉਂਦੇ। ਮੈਂ ਉਹਨਾਂ ਸਾਥੀਆਂ ਨੂੰ ਮਿਲ ਕੇ ਸਮਝ ਲੈਂਦਾ ਵਾਂ ਔਰ ਜੋ ਵੀ ਉਹਨਾਂ ਦੇ ਕਾਰਜ ਹੋਣ ਵਾਲੇ ਨੇ, ਜਿਹੜੇ ਉਹਨਾਂ ਦੇ ਸਕੂਲ ਵਿੱਚ ਬਾਕੀ ਕੋਈ ਕੰਮ ਪਿਆ, ਉਹਦੀ ਆਨਲਾਈਨ ਡਿਮਾਂਡ ਭੇਜਣ ਔਰ ਪੰਜਾਬ ਸਰਕਾਰ ਵੱਲੋਂ ਹਰ ਕੰਮ ਲਈ ਗ੍ਰਾਂਟ ਜਿਹੜੀ ਪ੍ਰੋਵਾਈਡ ਕੀਤੀ ਜਾਵੇਗੀ।
ਬਿਸ਼ਨਪੁਰ।
ਦਿੰਦੇ ਹੋਏ ਸਰਦਾਰ ਸੰਤੋਖ ਸਿੰਘ ਜੀ। ਬਹੁਤ ਬਹੁਤ ਧੰਨਵਾਦ ਸਰ।